ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਤਾਜੀ ਸੂਈ ਗਾਂ, ਠੀਕ ਹੈ ਜੀ, ਪੰਜ ਗਾਵਾਂ ਬਾਈ ਕੋਲ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਵੀਰੇ ਰਾਜਾ, ਢੁੱਡੀਕੇ, ਮੋਗਾ ਵੀਰੇ।
ਪਿੰਡ? ਜ਼ਿਲ੍ਹਾ? ਹਾਂਜੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਦੂਜਾ ਸੂਆ ਸੂਈ ਆ, ਮੰਨ ਲਓ ਤੜਕੇ ਸੂਈ ਆ ਸੱਤ ਕੁ ਵਜੇ, ਜੇਰ ਜੂਰ ਪੈ ਗਈ ਜੀ, ਮਗਰ ਬੱਚੀ, ਮਗਰ ਬੱਚੀ ਇਹਦੇ
ਹਾਂਜੀ। ਹਾਂਜੀ, ਠੀਕ ਹੈ ਜੀ। ਠੀਕ ਹੈ। ਤੇ ਮਗਰ ਬੱਸੀ ਬਹੁਤ ਸੋਹਣੀ। ਲਓ ਜੀ, ਇਹ ਕਿਹੜੀ ਨਸਲ ਵੀਰੇ ਇਹ?
ਸ਼ਾਹੀ ਵਾਲਾ ਵੀਰੇ।
ਸਾਹੀ ਵਾਲਾ ਸਰ, ਠੀਕ ਹੈ ਜੀ।
ਠੰਡੀ ਠੰਡੀ ਸੀਲ ਬਹੁਤ ਆ, ਠੰਡੀ ਸੀਲ ਦਾ ਕੋਈ ਚੱਕਰ ਨਹੀਂਗਾ।
ਠੀਕ ਹੈ ਜੀ।
ਨਿਆਣਾ ਪਾਓ ਨਾ ਪਾਓ ਕੋਈ ਚੱਕਰ ਨਹੀਂਗਾ, ਜਿਵੇਂ ਮਰਜ਼ੀ ਚਵਾਈ ਚੁਈ ਕਰੀ ਚਲੋ।
ਠੀਕ ਹੈ ਜੀ। ਠੀਕ ਹੈ ਜੀ। ਰੇਟ ਭਰਾ ਦਾ ਜਾਇਜ਼ ਆ?
ਠੰਡੀ ਸੀਲ। ਰੇਟ ਵੀਰੇ ਜਿੰਨਾ ਮਰਜ਼ੀ ਮੁੱਲ ਕਰੀ ਜਾਈਏ, ਮੁੱਲ ਪਿੱਛੇ ਕੋਈ ਚੱਕਰ ਨਹੀਂ।
ਹਾਂਜੀ,
ਬਹੱਤਰ ਹਜ਼ਾਰ ਚ ਵੀਰੇ ਮਾਨਤਾਨ ਕਰ ਦਾਂਗੇ।
ਲੋ ਭਰਾ ਚੈੱਕ ਕਰ ਸਕਦੇ ਹੋ, ਧਾਰ ਧੂਰ ਬਹੁਤ ਸੋਹਣੀ ਬੋਲਾ ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਲਓ ਜੀ, ਜੇਰ ਭਰਾ ਦੀ ਪਰਲੇ ਪਾਸੇ ਪਈ ਆ।
ਉਹ ਪਰਲੇ ਭਾਈ, ਉਹ ਦਿਖਾ ਦਿਓ ਬਾਅਦ ਵਿੱਚ।
ਠੀਕ ਹੈ ਜੀ, ਦਿਖਾਤੀ ਦਿਖਾਤੀ, ਕੋਈ ਗੱਲ ਨਹੀਂ। ਦੇਖੀ ਭਾਈ ਨੀਚੇ ਦੀ ਜੇਰ ਦੇਖ ਸਕਦੇ ਹੋ, ਡਨ ਹੋਈ ਵੀ ਆ। ਬੱਸੀ ਬਹੁਤ ਸੋਹਣੀ ਕਰਮਾਂ ਵਾਲੀ ਭਰਾ। ਲਓ ਜੀ,
ਠੰਡੀ ਸੀਲ ਦਾ ਕੋਈ ਅੰਤ ਨਹੀਂਗਾ।
ਠੀਕ ਹੈ ਜੀ, ਠੀਕ।
ਕੋਈ ਐ ਨਾ ਭੈਣ ਭਰਾ ਵੀ ਗਰਮ ਸਮਝ ਕੇ ਲਵੇ, ਵੀ ਗਰਮ ਮੰਨ ਕੇ ਲਵੇ।
ਹਾਂਜੀ
ਲੈ ਜਿੱਥੇ ਮਰਜ਼ੀ, ਐ ਨਹੀਂ ਬੱਚੇ ਕੋਈ ਖੜਦੀ ਆ, ਜਿੱਥੇ ਮਰਜ਼ੀ ਖੜਾਈ ਚੱਲ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ ਲੇਵੇ ਦੀ ਕਰਮਾਂ ਵਾਲੀ ਪਾਂਡੀ ਲਈ ਫਿਰਦੀ ਤੁਹਾਨੂੰ ਤੁਸੀਂ ਦੇਖ ਸਕਦੇ ਹੋ। ਠੀਕ
ਦੋ ਦੋ ਢਾਈ ਕਿਲੋ ਦਾ ਬੜਾ ਕੱਢਿਆ, ਜੇਰ ਵੀ ਤੈਨੂੰ ਵੀਹ ਮਿੰਟ ਹੋਏ ਆ।
ਠੀਕ ਹੈ ਜੀ, ਠੀਕ ਹੈ ਜੀ। ਬੰਦ ਹੋ ਜੀ, ਅੰਦਰ ਲੈ ਜਾਓ। ਬਸ ਠੀਕ ਹੈ, ਅੰਦਰ ਲੈ ਚਲੋ। ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਕਰਮਾਂ ਵਾਲੇ, ਮੋਟਾ ਮੋਟਾ ਥਣ। ਠੀਕ ਹੈ ਜੀ। ਲਓ ਜੀ, ਤੋਰਾ ਤਾਂ ਤੁਹਾਡੇ ਸਾਹਮਣੇ। ਰੇਟ ਬਾਈ ਨੇ ਤੁਹਾਨੂੰ ਦੱਸਤਾ ਭਰਾ। ਮਗਰ ਵੀ ਬੱਸੀ ਆ ਟੌਪ ਦੀ। ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਹਾਂਜੀ ਬਈ, ਦੂਜੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਦੂਜਾ ਸੂਆ ਸੂੰਦੀ ਆ ਤੇ ਪੰਜ ਤੋਂ ਛੇ ਦਿਨ ਲੈਂਦੀ ਆ।
ਹਾਂਜੀ, ਠੀਕ ਹੈ।
ਦੁੱਧ ਦੇ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦਿੱਤਾ, ਵੀਹ ਕਿਲੋ ਮੰਨ ਕੇ ਕੋਈ ਮਰਜ਼ੀ ਲੈ ਲੇ ਬੰਦਾ।
ਹਾਂਜੀ, ਠੀਕ ਹੈ ਜੀ। ਹਲਕਾ ਠੀਕ ਹੈ ਜੀ।
ਲੋਲੀ ਪੋਲੀ ਬਹੁਤ ਠੰਡੀ ਸੀਲ ਆ।
ਤੋਰ ਦੋ ਭਰਾ ਨੂੰ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਰੇਟ ਭਰਾ ਦਾ ਜਾਇਜ਼ ਆ?
ਇਹ ਰੇਟ ਵੀਰੇ ਆਇਆ ਕੱਚੀ ਆ, ਜੇ ਪਿਆਰ ਦਾ ਰੇਟ ਹੋਰ ਕਰ ਲਾਂਗੇ।
ਹਾਂਜੀ ਹਾਂਜੀ,
ਅੱਜ ਹੀ ਇਹ ਗੇਮ ਕੱਚੀ ਚੰਗੀ ਲੱਗੇ ਫੋਨ ਤੇ ਮੁੱਲ ਕਰ ਲਾਂਗੇ।
ਅੱਛਾ, ਫੋਨ ਤੇ ਕਰੋਗੇ ਰੇਟ?
ਹਾਂਜੀ ਵੀਰੇ।
ਠੀਕ ਹੈ ਜੀ। ਲਓ ਜੀ, ਕੱਚੀ ਵਾਲੇ ਬਾਈ ਕਹਿੰਦਾ ਤੇ ਕਰਮਾਂ ਵਾਲੀ ਦਾ ਕੱਦ ਬੈੱਡ ਸੁੱਖ ਨਾਲ ਸੋਹਣਾ। ਲਓ ਜੀ, ਮੋੜ ਲਿਓ ਜੀ, ਮੋੜ ਲਿਓ, ਮੋੜ ਲਿਓ।
ਠੰਡੀ ਸੀਲ ਬਥੇਰੀ ਆ, ਵਜਨ ਵਜਨ ਬਹੁਤ ਚੰਗਾ, ਸਾਰਾ ਕੁਝ ਚੰਗਾ।
ਤੋਰਾ ਤਾਰਾ ਤੁਹਾਡੇ ਸਾਹਮਣੇ। ਠੀਕ ਹੈ ਜੀ, ਠੀਕ ਹੈ,
ਬਾਕੀ ਦੂਜਾ ਸੂਆ ਬੱਚੀ ਆਂਗਾ।
ਠੀਕ ਹੈ ਜੀ। ਲਓ ਜੀ, ਲਓ ਭਰਾ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ। ਲਓ ਜੀ, ਦੇਖੀ ਸੱਟ ਖਲ। ਲੋ ਭਰਾ, ਦੋ ਗਾਵਾਂ ਚੈੱਕ ਕਰਾਂ ਦੀ, ਇੱਕ ਨੰਬਰ ਤੇ ਦੋ ਨੰਬਰ। ਆਪਾਂ ਤੀਜੀ ਦੀ ਗੱਲ ਕਰਨੀ ਹੈ ਬਾਈ ਕੋਲ ਚਾਰ ਪੰਜ ਗਾਵਾਂ, ਠੀਕ ਹੈ ਨਾ? ਠੀਕ ਹੈ ਜੀ। ਹਾਂਜੀ ਬਾਈ, ਤਿੰਨ ਨੰਬਰ ਦੀ ਦੱਸੋ ਜੀ ਜਾਣਕਾਰੀ।
ਇਹ ਵੀਰੇ ਤੀਜਾ ਸੂਆ ਸੂੰਦੀ ਆ ਰੀਅਲ ਵਾਲਾ, ਦੁੱਧ ਦਾ ਵੀਹ ਇੱਕੀ ਕਿਲੋ ਦਿੱਤਾ ਦੂਜੇ ਸੂਏ, ਵੀਹ ਇੱਕੀ ਕਿਲੋ ਮੰਨ ਕੇ ਕੋਈ ਹਰਕੀ ਲੈ ਲਵੇ।
ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਦਿਨ ਬਾਕੀ ਆ?
ਦਿਨ ਲੈ ਵੀਰੇ ਪੰਜ ਤੋਂ ਛੇ ਹੀ।
ਪੰਜ ਤੋਂ ਛੇ ਦਿਨ।
ਹਾਂ, ਇਹਦਾ ਵੀਰੇ ਮੁੱਲ ਫੋਨ ਤੇ ਕਰ ਲਾਂਗੇ।
ਤੇ ਰੇਟ ਭਰਾ ਦਾ ਜਾਇਜ਼ ਆ? ਇਹਦਾ ਵੀ ਫੋਨ ਤੇ ਕਰੋਗੇ? ਲਓ ਜੀ, ਚੈੱਕ ਕਰ ਸਕਦੇ ਭਰਾ, ਤੋਰਾ ਤਾਰਾ ਕਰਮ ਵਾਲੇ ਦੇ। ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਮੋੜ ਲਓ ਜੀ। ਕੱਚੀ ਹੈ ਭਰਾ ਇਹ ਵਾਲੇ ਹਨਾ, ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਠੀਕ ਹੈ। ਲਓ ਜੀ, ਲੈ ਚਲੋ ਭਰਾ ਅੰਦਰ। ਲਓ ਜੀ, ਚੰਗੀ ਪਲੀ ਪਲੋਸੀ ਆ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ। ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮ ਵਾਲੀ। ਠੀਕ ਹੈ ਜੀ। ਲਓ ਜੀ, ਪਿੰਡ ਢੁੱਡੀਕੇ ਤੇ ਜ਼ਿਲ੍ਹਾ ਮੋਗਾ। ਠੀਕ ਹੈ ਜੀ। ਹਾਂਜੀ ਬਾਈ, ਚਾਰ ਨੰਬਰ।
ਇਹ ਵੀਰੇ ਜਰਸੀ ਆ, ਦੂਜਾ ਸੂਆ ਸੂੰਦੀ ਆ, ਦਿਨ ਵੀਰੇ ਦਸ ਪਏ ਆ।
ਹਾਂਜੀ, ਦਸ ਪਿਆ ਜੀ।
ਹਾਂਜੀ ਵੀਰੇ,
ਇਹਦਾ ਰੇਟ ਭਰਾ?
ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰੀਏ, ਪੰਜਾਹ ਕਰਾ ਲੇ ਕੋਈ ਬਵੰਜਾ ਕਰਾ ਲੇ, ਅੱਜ ਕੱਚੀ ਕੱਚੀ ਦਵਾਂਗੇ ਪੰਤਾਲੀ ਹਜ਼ਾਰ ਦੀ।
ਹਾਂਜੀ, ਪੰਤਾਲੀ ਹਜ਼ਾਰ ਦੀ। ਲਓ ਭਰਾ, ਜਰਸੀ, ਕੱਦ ਕੁੱਦ ਵੈਡ ਸੁੱਕਣਾ ਸੋਹਣਾ, ਪੰਜਾਬ ਵਾਲੀ ਵੀ ਨਾ ਇਹ?
ਹਾਂਜੀ ਵੀਰੇ, ਪੰਜਾਬ ਵਾਲੀ ਵੀਰੇ, ਵੱਡੀ ਆ, ਕੱਦ ਵਾਲੀ ਆ,
ਠੀਕ ਹੈ ਜੀ, ਠੀਕ ਹੈ। ਲਓ ਜੀ,
ਤੇ ਆ ਬੱਚੀ ਕੱਚੀ ਕੱਚੀ ਆ,
ਠੀਕ ਹੈ, ਕੱਚੀ ਹੈ ਜੀ ਵਾਲੀ। ਠੀਕ ਹੈ ਜੀ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਭਰਾ, ਮੋੜ ਲਓ ਜੀ।
ਠੰਡੀ ਸੀਲ ਦਾ ਕੋਈ ਅੰਤ ਨਹੀਂ ਆ।
ਠੀਕ ਹੈ ਜੀ, ਠੀਕ ਹੈ। ਲਓ ਜੀ, ਲਿਆਓ ਜੀ। ਲਓ ਭਰਾ, ਲਓ ਜੀ, ਬਾਈ ਨੇ ਰੇਟ ਦੱਸਤਾ। ਇਹ ਹੈਗੇ ਚਾਰ, ਠੀਕ ਹੈ ਜੀ, ਚੌਥਾ ਨੰਬਰ ਤੇ ਆਹ ਤਾਜੀ ਸੂਈ ਵੀ ਹੈ, ਤੁਹਾਨੂੰ ਦਿਖਾਈ ਦਿੱਤੀ। ਹਾਂਜੀ ਬਾਈ ਜੀ, ਤੋਕੜ ਦਾ ਦੱਸੋ ਜੀ ਜਾਣਕਾਰੀ।
ਇਹ ਵੀਰੇ ਸੂਈ ਦਾ ਆਪਾਂ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਸੂਈ ਨੂੰ, ਤੇ ਡੇਢ ਮਹੀਨਾ ਹੋ ਗਿਆ ਪਿੰਡੋਂ ਲੈ ਆਉਣਾ, ਟੀਕਾ ਭਰਾਇਆ ਗਾਂ ਹੁਣ ਅਲੇ ਕਰਮਾ ਵੀ ਭਰਾਇਆ ਕਿ ਨਹੀਂ ਭਰਾਇਆ, ਇਹ ਆਪਾਂ ਨੂੰ ਪੱਕਾ ਕਨਫਰਮ ਨਹੀਂ ਆ।
ਹਾਂਜੀ ਹਾਂਜੀ। ਦੁੱਧ ਕਿੰਨਾ ਦੱਸਿਆ ਬਾਈ?
ਦੁੱਧ ਹੈਗਾ ਵੀਰੇ ਫਿਰ ਬਾਰਾਂ ਤੇਰਾਂ ਕਿਲੋ ਆ, ਦਸ ਕਿਲੋ ਦੀ ਗਾਰੰਟੀ ਵੀ ਮੈਂ ਹੱਥ ਵੀ ਨਾ ਲਾਵੇ, ਦਸ ਕਿਲੋ ਦੀ ਗਾਰੰਟੀ ਆਪਣੀ ਫੁੱਲ ਹੋਊਗੀ।
ਹਾਂਜੀ, ਠੀਕ। ਰੇਟ ਭਰਾ ਜਾਇਜ਼ ਆ ਜਮਾ।
ਰੇਟ ਵੀਰੇ ਜਿੰਨਾ ਮਰਜ਼ੀ ਤੇਤੀ ਹਜ਼ਾਰ ਰੁਪਇਆ ਲਵਾਂਗੇ, ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲੇ, ਪੈਂਤੀ ਕਰਾ ਲੇ, ਛੱਤੀ ਕਰਾ ਲੇ, ਤੇਤੀ ਹਜ਼ਾਰ।
ਠੀਕ ਹੈ ਜੀ,
ਵੱਡੀ ਵੱਡੀ ਬਹੁਤ ਆ ਗਾਂ,
ਠੀਕ ਹੈ ਜੀ। ਕੱਦ ਬੈਠ ਸੁੱਖਣਾ ਕਰਮ ਵਾਲੇ ਦਾ ਸੋਹਣਾ, ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ।
ਥਾਂ ਲੇਵੇ ਦੀ ਇੱਕ ਨੰਬਰ ਆ, ਕੋਈ ਚਵਾਈ ਨਹੀਂ ਉਨੀ ਇੱਕੀ ਹੋਣੀ, ਚਵਾਈ ਚੂਈ ਦੀ ਇੱਕ ਨੰਬਰ ਆ, ਦੁੱਧ ਦੀ ਦਸ ਕਿਲੋ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ ਹਾਂਜੀ ਹਾਂਜੀ, ਠੀਕ ਹੈ ਜੀ। ਲਓ ਭਰਾ।
ਦੁੱਧ ਹੈ ਬਾਰਾਂ ਤੇਰਾਂ ਕਿਲੋ ਹੀ ਆ, ਪਰ ਦਸ ਕਿਲੋ ਆ, ਕੰਡੇ ਦੇ ਭਾਈ ਕੋਈ ਜੋਕ ਕੇ ਲੈ ਜੇ।
ਹਾਂਜੀ, ਠੀਕ ਹੈ ਜੀ। ਲਓ ਭਰਾ, ਮੋੜ ਲਓ ਜੀ।
ਲਓ ਜੀ, ਤੋਕੜ ਗਾਂ ਤੇ ਠੰਡੀ ਸੀਲ ਦਾ ਤੁਸੀਂ।
ਠੰਡੀ ਸੀਲ ਦਾ ਕੋਈ ਚੱਕਰ ਨਹੀਂਗਾ।
ਠੀਕ ਹੈ ਜੀ, ਚਾਹੇ ਦੋ ਡੰਗ ਚੋ ਕੇ ਲੈ ਜੀ ਤਸੱਲੀ ਕਰ।
ਬਾਈ ਬਾਈ ਚਾਰ ਡੰਗ ਚੋਲ ਗਏ, ਕੋਈ ਚੱਕਰ ਨਹੀਂ, ਚਵਾਈ ਚੋਈ ਦੀ ਇੱਕ ਨੰਬਰ ਆ।
ਠੀਕ ਹੈ ਜੀ, ਲਓ ਜੀ, ਠੀਕ ਹੈ ਜੀ, ਠੀਕ
ਹੁਣ ਵੀ ਹੁਣ ਤਾਂ ਇਹ ਤੜਕੇ ਅੱਠ ਵਜੇ ਚੋਈ ਆ, ਡੰਗ ਡੁੰਗ ਤਾਂ ਵਧੀਆ ਬਣ ਗਈ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਹਾਂ ਚੰਗੀ ਪਲੀ ਪਲੂਸ। ਕਿੰਨੇ ਦਿਨ ਹੋ ਗਏ ਟੀਕਾ ਭਰਾ ਇਹਨੂੰ ਭਰਾ?
ਬਾਈ ਡੇਢ ਮਹੀਨੇ ਦੱਸਦੇ ਆ, ਇਹਦਾ ਪਿੰਡੋਂ ਹੀ ਲਿਆ ਬੰਦੇ ਨਾਲ ਗੱਲ ਵੀ ਕਰਾ ਦਾਂਗੇ, ਘਰੇ ਵੀ ਲੈ ਚਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਡੇਢ ਮਹੀਨੇ ਦੱਸ ਰਹੇ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਚਲੋ ਗੱਬਰ ਫੰਡਰਾਂ ਦਾ ਕਰਮ।
ਉਹ ਤਾਂ ਕਿਸਮਤ ਆ ਜੀ ਅਗਲੇ ਦੀ, ਹਨਾ।
ਹਾਂ।
ਉਹ ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਲੋ ਭਰਾ, ਦੇਖ ਸਕਦੇ ਹੋ ਤੋਰਾ ਤਾਰਾ। ਲੋ ਜੀ, ਬਾਈ ਕੋਲ ਪੰਜ ਗਾਵਾਂ, ਪੰਜੇ ਹੀ ਵਿਕਾਊ ਆ, ਠੀਕ ਹੈ ਨਾ। ਇੱਕ ਤਾਜ਼ੀ ਸੂਈ, ਤੋਕੜ ਤੇ ਤਿੰਨ ਗੱਭਣ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.